ਪਾਤੜਾਂ ਸ਼ਹਿਰ 'ਚ ਭਾਰੀ ਬਾਰਿਸ਼ ਦੇ ਕਾਰਨ ਤੁਸੀਂ ਦੇਖੋ ਜਲੋ ਥਲ ਬਣਿਆ ਪਿਆ ਹੈਗਾ। ਇੱਥੋਂ ਦੇ ਜਿਹੜੇ ਹਾਲਾਤ ਨੇ, ਉਹ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਬਾਰਿਸ਼ ਬਾਰਿਸ਼ ਦੇ ਵਿੱਚ ਜਿਹੜੀਆਂ ਗੱਡੀਆਂ ਨੇ ਕਿਵੇਂ ਜਾ ਰਹੀਆਂ ਨੇ। ਇਹ ਇੱਥੋਂ ਦੇ ਹਾਲਾਤ ਨੇ। ਬਾਰਿਸ਼, ਬਹੁਤ ਤੇਜ਼ ਬਾਰਿਸ਼ ਹੈ ਪਾਤੜਾਂ ਸ਼ਹਿਰ ਦੇ ਵਿੱਚ ਇਸ ਵਕਤ। ਜਿਹੜੇ ਤੁਸੀਂ ਇੱਥੋਂ ਦੇ ਹਾਲਾਤ ਨੇ, ਉਹ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਤੇਜ਼ ਬਾਰਿਸ਼। ਪੂਰੇ ਭਰ ਭਰ ਕੇ ਪੰਤਾਲੇ ਚੱਲ ਰਹੇ ਨੇ ਇੱਥੋਂ ਦੇ। ਹਾਲਾਤ ਬਹੁਤ ਬੱਤਰ ਬਣੇ ਪਏ ਨੇ ਪਾਤੜਾਂ ਸ਼ਹਿਰ ਦੇ ਵਿੱਚ ਇੱਥੋਂ ਦੇ ਜਿਹੜੇ ਤੁਸੀਂ ਦੇਖ ਰਹੇ ਹੋ। ਆਹ ਸਕੂਲ ਵੈਨ ਦੇ ਜਿਹੜੇ ਹਾਲਾਤ ਨੇ ਬਹੁਤ। ਇਹ ਪਾਤੜਾਂ ਸ਼ਹਿਰ ਦੀਆਂ ਸ਼ਾਮ ਦੀਆਂ ਇਸ ਵਕਤ ਪੰਜ ਵਜੇ ਦਾ ਵਕਤ ਹੋ ਚੁੱਕਿਆ ਹੈ, ਜਿਹੜੀ ਕਿ ਤੁਸੀਂ ਇਹ ਹਾਲਾਤ ਦੇਖ ਰਹੇ ਹੋ। ਪਾਤੜਾਂ ਸ਼ਹਿਰ ਦੇ ਅੰਦਰ ਪੂਰੀ ਬਾਰਿਸ਼ ਹੈ, ਬਾਰਿਸ਼ ਹੋ ਰਹੀ ਹੈ। ਹਾਲਾਤ ਨੇ, ਹਾਲਾਤ ਤੁਸੀਂ ਪਾਤੜਾਂ ਸ਼ਹਿਰ ਦੀਆਂ ਇਹ ਤਸਵੀਰਾਂ, ਲਾਈਵ ਤਸਵੀਰਾਂ ਨੇ ਜਿਹੜੀਆਂ ਤੁਸੀਂ ਦੇਖ ਰਹੇ ਹੋ, ਕਿਵੇਂ ਇੱਥੋਂ ਦੇ ਹਾਲਾਤ ਬਣੇ ਪਏ ਨੇ। ਇਹ ਪਟਿਆਲਾ ਤੋਂ ਜਿਹੜਾ ਰੋਡ ਆਉਂਦਾ ਹੈਗਾ, ਉਹਦੇ ਹਾਲਾਤ ਨੇ ਇੱਥੋਂ ਦੇ ਜਿਹੜੇ ਤੁਸੀਂ ਦੇਖ ਰਹੇ ਹੋ। ਪਾਤੜਾਂ ਸ਼ਹਿਰ।